ਰਮਾਇਣ ਦੇ ਰਚੈਤਾ ਗੁਰੂ ਵਾਲਮੀਕ ਜੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ। ਅੱਜ ਪੂਰੇ ਮਜ਼ਹਬ 'ਚ, ਪੂਰੇ ਦੇਸ਼ 'ਚ, ਪੂਰੇ ਦੁਨੀਆ 'ਚ, ਪੂਰੀ ਕਾਇਨਾਤ ਦੇ ਵਿੱਚ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਮਨਾ ਰਹੇ ਨੇ ਦੇਸ਼ ਵਾਸੀ, ਪੂਰੀ ਦੁਨੀਆ, ਪੂਰਾ ਕਾਇਨਾਤ। ਬੜੀ ਖੁਸ਼ੀ ਦੀ ਲਹਿਰ ਆ। ਵਾਲਮੀਕੀ ਮਹਾਰਾਜ ਦੇ ਦਰਬਾਰ ਦੇ ਉੱਪਰ ਆਪਣੀ ਟੀਮ ਵੱਲੋਂ ਸਾਡੇ ਵੱਡੇ ਭਰਾ ਬਿੰਦਰ ਜੀ, ਸਨੀ ਜੀ, ਜੋਧਾ ਜੀ, ਸਨੀ, ਉਹ ਸਾਰੇ ਆਏ ਆ ਮੱਥਾ ਟੇਕਣ ਵਾਸਤੇ, ਪਰਮਾਤਮਾ ਆਸ਼ੀਰਵਾਦ ਲੈਣ ਵਾਸਤੇ। ਪਰਮਾਤਮਾ ਅਰਦਾਸ ਕਰਦੇ, ਪਰਮਾਤਮਾ ਸਾਰੇ ਜਿੰਨੇ ਵੀ ਭਾਈਚਾਰੇ ਨੇ ਆਪਸ ਸਾਂਝ ਬਣੀ ਰਵੇ, ਆਪਸ ਦੇ ਵਿੱਚ ਇੱਕ ਮਿਲ ਜੁਲ ਕੇ ਜਿੰਨੇ ਵੀ ਖੁਸ਼ੀ ਦੇ ਤਿਉਹਾਰ ਨੇ ਅਸੀਂ ਇਕੱਠੇ ਇੱਦਾਂ ਮਨਾਉਂਦੇ ਰਹੀਏ ਤੇ ਵਾਲਮੀਕੀ ਮਹਾਰਾਜ ਸਾਡੇ ਤੇ ਕਿਰਪਾ ਕਰੇ, ਸਾਨੂੰ ਆਪਣਾ ਆਸ਼ੀਰਵਾਦ ਦੇਵੇ। ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਬੜਾ ਵੱਡਾ ਹੜ੍ਹ ਆਇਆ ਵਾ, ਉਸ ਨਸ਼ੇ ਦੇ ਹੜ੍ਹ ਦੇ ਉੱਪਰ ਆਪਣੀ ਕਿਰਪਾ ਦੇ ਨਾਲ ਨਸ਼ੇ ਦੇ ਹੜ੍ਹ ਨੂੰ ਖਤਮ ਕਰੋ, ਨਸ਼ੇ ਜੜ੍ਹ ਨੂੰ ਖਤਮ ਕਰੋ। ਜਿਹੜੇ ਵਪਾਰੀ ਸੁਦਾਗਰ ਨੇ ਉਹਨਾਂ ਨੂੰ ਅਕਲ ਬੁੱਧੀ ਬਖਸ਼ ਕੇ ਤੇ ਆਪਣੇ ਚਰਨਾਂ ਲਾਓ ਜੀ। ਇਹ ਬੇਨਤੀ ਕੀਤੀ ਵਾਲਮੀਕੀ ਮਹਾਰਾਜ ਅੱਗੇ ਜੀ। ਜੈ ਵਾਲਮੀਕੀ।